ਅਸੀਂ ਕਦੀ ਹੀਲ ਹੁੱਜਤ ਕੀਤੀ ਆ, ਨਾ ਅਸੀਂ ਕਦੀ ਗਲਤੀ ਕੀਤੀ ਆ। ਇਹ ਚੰਡੀਗੜ੍ਹ ਪੁਲਿਸ ਨੂੰ ਆਵਾਜ਼ਾਂ ਮਾਰਦੇ, "ਆ ਜਾਓ, ਆ ਜਾਓ।" ਕਿਉਂ ਸਰ? ਤੁਸੀਂ ਕੀ ਹੋ? ਤੁਸੀਂ ਅਗਰ ਸੱਚੇ ਸੁੱਚੇ ਹੋ, ਸਾਹਮਣੇ ਆ ਜਾਓ। ਇਹ ਸਰਕਾਰ ਜਾਂ ਜਿਹੜੀ ਪੁਲਿਸ ਹੈ, ਸਮਝ ਨਹੀਂ ਆ ਰਹੀ ਉਹ ਕਿੱਥੇ ਸੁੱਤੇ ਪਏ ਆ, ਉਹ ਬੋਲੇ ਆ ਕਿ ਅੰਨ੍ਹੇ ਆ, ਦੇਖਦੇ ਹੀ ਨਹੀਂ ਸਾਨੂੰ। 21 ਸਾਲ ਦੀ ਜ਼ਿੰਦਗੀ ਤਬਾਹ ਹੋ ਗਈ ਆਪਣਾ ਘਰ ਬਚਾਉਣ ਲਈ, ਲੇਕਿਨ ਅੱਜ ਤੱਕ ਅਸੀਂ ਹੁਣ ਮਾਨਯੋਗ ਹਾਈ ਕੋਰਟ ਤੱਕ ਸਾਡੀ ਆਸ ਹੈਗੀ ਆ ਕਿ ਉਹ ਸਾਨੂੰ ਬਚਾਉਣ। ਪਹਿਲਾਂ ਵੀ ਉਹਨਾਂ ਨੇ ਬਚਾਇਆ, ਇਹ ਮੁਕਤਸਰ ਸਾਹਿਬ ਲੈ ਗਏ ਸੀ, ਉੱਥੇ ਇਹ ਇਨਕੁਆਇਰੀਆਂ ਲੁਕੋ ਲੈਂਦੇ ਆ ਤੇ ਤਾਂ ਵੀ ਡੀਜੀਪੀ, ਹਾਈ ਕੋਰਟ ਨੇ ਬਚਾਇਆ ਸੀਗਾ। ਕਦੀ ਡੀਜੀਪੀ ਨੇ ਬਚਾ ਲਿਆ, ਕਦੀ ਹਾਈ ਕੋਰਟ ਨੇ ਬਚਾ ਲਿਆ, ਲੇਕਿਨ ਇਹ ਆਪਣੇ ਜਿਹੜੇ ਇਹਨਾਂ ਦੇ ਥੱਲੇ ਇੰਨਾ ਕਰਪਸ਼ਨ ਕਰ ਰਹੇ ਹੈਗੇ, ਉਹਨਾਂ ਨੂੰ ਨੱਥ ਕਿਉਂ ਨਹੀਂ ਪਾਉਂਦੇ? ਕਿਉਂ ਸਾਡੇ ਪਿੱਛੇ ਪਾਏ ਹੋਏ ਆ? ਹੁਣ ਇਹਨਾਂ ਨੂੰ ਐਂਡ ਦੇ ਉੱਤੇ ਕਿਹਾ ਸੀਗਾ ਕਿ ਤੁਸੀਂ ਜੋ ਕਰਨਾ ਸੀ ਕਰ ਲਿਆ, ਮੇਰਾ ਗੋਲਡ, ਕੈਸ਼, ਮੋਬਾਈਲ, ਜੋ ਵੀ ਮੇਰਾ ਬੈਲੈਂਸ ਹੈਗਾ, ਜੋ ਤੁਸੀਂ ਓਪਨਲੀ ਲੁੱਟਿਆ ਹੋਇਆ, ਉਹ ਮੇਰਾ ਦੇ ਦਿਓ। ਡੀਜੀਪੀ ਸਾਹਿਬ ਨੇ ਵੀ, ਉਸ ਵਕਤ ਦੇ ਡੀਜੀਪੀ ਸਾਹਿਬ ਨੇ ਕਿਹਾ, "ਜੀ ਹਾਂ, ਅਸੀਂ ਇੱਕ ਦੋ ਦਿਨ ਦੇ ਵਿੱਚ ਤੁਹਾਨੂੰ ਦੱਸਦੇ ਹਾਂ।" ਚਲੋ, ਕੁਦਰਤੀ ਉਹਨਾਂ ਦੀ ਟਰਾਂਸਫਰ ਹੋ ਗਈ। ਉਸ ਤੋਂ ਬਾਅਦ ਚਟੋਪਾਧਿਆ ਆਏ, ਉਸ ਤੋਂ ਬਾਅਦ ਆਹ ਵਾਲੇ ਡੀਜੀਪੀ ਤਾਂ ਮਿਲੇ ਹੀ ਨਹੀਂ, ਉਹ ਨਾ ਸਾਨੂੰ ਮਿਲਣ ਦਿੰਦੇ ਆ। ਔਰ ਇਹ ਟ੍ਰੈਜਡੀ ਆ ਕਿ ਅਸੀਂ ਡੀਜੀਪੀ ਜਾਂ ਸੀਐਮ ਪੰਜਾਬ ਨੂੰ ਨਹੀਂ ਮਿਲ ਸਕਦੇ, ਇਹ ਬਹੁਤ ਵੱਡੀ ਟ੍ਰੈਜਡੀ ਆ। ਇੱਕ ਵਾਰੀ ਸੁਣ ਲੈਣ, ਫੈਸਲਾ ਹੋ ਜਾਊਗਾ, ਲੇਕਿਨ ਜਿਨ੍ਹਾਂ ਨੇ ਸਾਨੂੰ ਲੁੱਟਿਆ, ਉਹਨਾਂ ਦੇ ਕੋਲ ਸਾਡੀਆਂ ਇਨਕੁਆਇਰੀਆਂ ਭੇਜ ਰਹੇ ਆ। ਮੈਂ ਸਾਡੇ ਐਨਆਰਆਈ ਮੰਤਰੀ ਧਾਲੀਵਾਲ ਸਾਹਿਬ ਨੂੰ ਵੀ ਮੈਂ ਮਿਲੀ, ਉਹਨਾਂ ਨੇ ਵੀ ਕਿਹਾ, ਲੇਕਿਨ ਉਹ ਉਹਨਾਂ ਦੇ ਕਹਿਣ ਨੂੰ ਉਹ ਕੋਈ ਪੁੱਛਦੇ ਨਹੀਂ। ਕਿੱਥੇ?
ਮਾਮਲਾ ਕੀ ਹੈ ਸਰ?
ਸਰ, ਮਾਮਲਾ ਲੈਂਡ ਗ੍ਰੈਬਿੰਗ ਦਾ ਆ। ਲੁਧਿਆਣੇ ਦੇ ਵਿੱਚ ਇੱਕ ਫਾਈਨੈਂਸਰ ਹੈਗਾ ਇਹਨਾਂ ਦਾ ਇੰਸਟਾਲ ਕੀਤਾ ਹੋਇਆ। ਮੈਨੂੰ ਨਹੀਂ ਸੀ ਪਤਾ, ਮੈਂ ਵੀ 2 ਲੱਖ ਰੁਪਈਆ ਵਿਆਜ ਤੇ ਲੈ ਲਿਆ। ਮੈਂ ਕੋਈ ਬੈਂਕਰਪਟ ਨਹੀਂ ਸੀ, ਬਿਜ਼ਨਸ ਹੈ, ਚੱਲਦਾ ਰਹਿੰਦਾ। ਲੇਕਿਨ ਬਾਅਦ ਵਿੱਚ ਇੱਕ ਸਾਡੇ ਐਕਸ ਐਮਐਲਏ ਆ, ਹਾਂ, ਤਰਸੇਮ ਜੋਧਾ, ਉਹਨਾਂ ਨੇ ਇੱਕ ਜੱਸੀ ਪੀੜਤ ਕਮੇਟੀ ਬਣਾਈ ਹੋਈ ਸੀ। ਉਸ ਵੇਲੇ ਫਿਰ ਜਦੋਂ ਮੈਨੂੰ ਇਹਨਾਂ ਨੇ ਮੇਰੀਆਂ ਕੋਠੀਆਂ ਨੂੰ ਹੱਥ ਪਾਇਆ ਤਾਂ ਫਿਰ ਰੌਲਾ ਪੈ ਗਿਆ। ਉਸ ਵੇਲੇ ਅਸੀਂ ਸਾਰੇ ਇਕੱਠੇ ਹੋ ਗਏ। ਫਿਰ ਇੱਕ ਸਿੱਟ ਬਣ ਗਈ ਲੁਧਿਆਣੇ ਦੇ ਵਿੱਚ ਸੀਨੀਅਰ ਅਫਸਰਾਂ ਦੀ, ਉਹਨਾਂ ਨੇ ਉਹਦੇ ਤੇ ਪਰਚੇ ਦਰਜ ਕਰ ਦਿੱਤੇ। ਔਰ ਦੇਖੋ ਤੁਸੀਂ, ਏਡੀਜੀਪੀ ਕ੍ਰਾਈਮ ਦਾ, ਇਹਨਾਂ ਨੇ ਇੱਕ ਫਰਜ਼ੀ ਔਰਤ ਖੜ੍ਹੀ ਕਰਕੇ ਉਹਦੇ ਉਹ ਪਰਚੇ ਜਿਹੜੇ ਉਹ ਕੈਂਸਲ ਕਰ ਦਿੱਤੇ। ਅਸੀਂ ਫਿਰ ਰੋਂਦੇ ਰਹਿ ਗਏ। ਉਸ ਤੋਂ ਬਾਅਦ ਜੂੰ ਚੱਲੇ ਜੀ, ਜੂੰ ਚੱਲੇ ਅਸੀਂ, ਇਹ ਮੇਰੇ ਤੇ ਪਰਚੇ ਦਰਜ ਕਰਦੇ। ਫਿਰ ਮੈਂ ਸਟੈਂਡ ਲੈ ਲਿਆ। ਫਿਰ ਮੈਂ ਬਹੁਤ ਜ਼ਿਆਦਾ ਸਟ੍ਰਿਕਟਲੀ ਇਹਨਾਂ ਨੂੰ ਕਿਹਾ ਕਿ ਭਾਈ, ਅਗਰ ਮੈਨੂੰ ਦੋਸ਼ੀ ਕਿ ਦੋਸ਼ੀ ਤਾਂ ਤੁਸੀਂ ਹੋ, ਤੁਸੀਂ ਲੁੱਟਦੇ ਹੋ, ਤੁਸੀਂ ਲੈਂਡ ਗ੍ਰੈਬ ਕਰਦੇ ਹੋ, ਤੁਸੀਂ ਔਰਤਾਂ ਨੂੰ ਘੇਰ ਕੇ ਉਹਨਾਂ ਦੇ ਗਲਾਂ ਤੋਂ ਗਹਿਣੇ ਲਾਹੁੰਦੇ ਹੋ। ਇੱਕ SHO ਜਿਹਦਾ ਕੰਮ ਆ ਪਬਲਿਕ ਦੀ ਪ੍ਰੋਟੈਕਸ਼ਨ ਦਾ, ਉਹ ਲੁੱਟ ਰਿਹਾ ਹੈਗਾ, ਫੜ ਵੀ ਹੋ ਜਾਂਦਾ, ਉਹ 'ਤੇ ਪਰਚਾ ਵੀ ਦਰਜ ਹੋ ਜਾਂਦਾ, ਤੁਸੀਂ ਉਹਦੀਆਂ ਅਖਰਾਜ ਰਿਪੋਰਟਾਂ ਭਰਦੇ ਫਿਰਦੇ ਹੋ। ਚਲੋ ਜੋ ਵੀ ਸਰ, ਮੈਂ ਜਿੰਨੀ ਕਰਪਸ਼ਨ ਦੇਖੀ ਇਹਨਾਂ ਦੀ, ਮੈਂ ਦੇਖ ਲਈ। ਹੁਣ ਮੈਂ ਇਹਨਾਂ ਨੂੰ ਇਨ ਦਾ ਲਾਸਟ ਕਿਹਾ ਸੀ ਕਿ ਜਿਹੜੇ ਤੁਸੀਂ ਇਹ ਕੇਸ ਜੇ ਚੱਕੀ ਫਿਰਦੇ ਸੀ, ਸਭ ਦੇ ਵਿੱਚੋਂ ਬਰੀ ਹੋ ਗਏ। ਕੋਰਟ ਨੇ ਸਾਨੂੰ ਜਸਟਿਸ ਦੇ ਦਿੱਤਾ, ਫੇਰ ਨਹੀਂ ਹਟੇ। ਇਹਦਾ ਮਰਡਰ ਕਰ ਦਿਓ। ਔਰ ਮਰਡਰ ਕਿੱਦਾਂ ਕਰ ਦਿਓ? ਇੱਕ SHO ਭੇਜ ਦਿੱਤੀ, ਚੌਂਕੀ ਦੀ ਪੁਲਿਸ, ਥਾਣੇ ਦੀ ਪੁਲਿਸ ਵੀ ਉਹਨੂੰ ਘਰੋਂ ਹੀ ਚੱਕ ਲਿਆਓ। ਫਿਰ ਸਰ ਅਸੀਂ ਕਿੱਦਾਂ ਜੀਂਦੇ ਰਹਿ ਸਕਦੇ ਹਾਂ? ਫਿਰ ਭੱਜੇ ਮਾਨਯੋਗ ਹਾਈ ਕੋਰਟ ਕੋਲ, ਉਹਨਾਂ ਨੇ ਬਚਾ ਲਿਆ, ਚਲੋ ਉਹਨਾਂ ਨੇ ਸਟੇ ਕਰ ਦਿੱਤਾ, ਨਹੀਂ ਇਹਨਾਂ ਨੇ ਮੈਨੂੰ ਫੜ ਕੇ ਫੇਰ ਜੇਲ੍ਹ 'ਚ ਬੰਦ ਕਰ ਦੇਣਾ ਸੀਗਾ। How dare they? ਹੁਣ ਅਸੀਂ ਆ 26 ਜਨਵਰੀ ਫੇਰ ਆ ਗਈ, ਪਤਾ ਨਹੀਂ ਕਿੰਨੀਆਂ 26 ਜਨਵਰੀਆਂ, ਕਿੰਨੇ 15 ਅਗਸਤ, ਸਭ ਨੂੰ ਪਤਾ। ਆਏ ਪਲੀਜ਼ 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 ਕਰਦੇ ਸਰ, ਸਾਡੀ ਤਾਂ ਜ਼ੁਬਾਨ ਥੱਕ ਗਈ ਆ। ਹੁਣ ਇਹ DGP ਨੂੰ ਨਹੀਂ ਮਿਲਣ ਦਿੰਦੇ, ਲੇਕਿਨ DGP ਨੂੰ ਤਾਂ ਮਿਲਣਾ ਪਊਗਾ, ਕਿਉਂਕਿ he is the head of the state. ਅਸੀਂ ਵੀ ਉੱਦਾਂ ਦੇ ਹੀ ਆ, ਕ੍ਰਿਮੀਨਲਸ ਵੀ ਉੱਦਾਂ ਦੇ ਹੀ ਆ, ਕਰਪਟ ਪੁਲਿਸ ਵਾਲੇ ਵੀ ਉੱਦਾਂ ਦੇ ਹੀ ਆ, ਮਿਲਣਾ ਤਾਂ ਉਹਨਾਂ ਨੂੰ ਪਊਗਾ। ਸੋ ਇੱਕ ਰਿਕੁਐਸਟ ਕਰੀ ਜਾਂਦੇ ਆ ਅਸੀਂ ਕਿ ਸਾਨੂੰ ਮਿਲੋ, ਸਾਡਾ ਮਸਲਾ ਹੱਲ ਕਰ ਦਿਓ। ਠੀਕ ਆ, ਅਸੀਂ ਮਾਨਯੋਗ ਹਾਈ ਕੋਰਟ ਕੋਲ, ਮਾਨਯੋਗ ਹਾਈ ਕੋਰਟ ਆਰਡਰ ਕਰ ਰਹੀ ਆ, ਲੇਕਿਨ ਇਹ ਉੱਥੇ ਮੈਨੂੰ ਫੜ ਕੇ ਮਾਰ ਦੇਣ, ਮਾਨਯੋਗ ਹਾਈ ਕੋਰਟ ਨੇ ਥੋੜ੍ਹੀ ਜਾਣਾ। ਇਹਨਾਂ ਨੇ ਜੋ ਊਟ ਪਟਾਂਗ ਝੂਠ ਤੂਫਾਨ ਲਿਖ ਕੇ ਗੁੰਮਰਾਹ ਕਰ ਦੇਣਾ, ਜਿੱਦਾਂ ਅੱਜ ਤੱਕ ਕਰਦੇ ਆਏ।
ਹਾਈ ਕੋਰਟ 'ਚ ਕਿੰਨੀ ਡੇਟ ਪਈ ਹੈ?
6/3।
2026?
ਆਹੇ, ਨਹੀਂ ਜੀ, 25।
25। ਕੀ ਬਣਿਆ ਉਹਦੇ ਵਿੱਚ ਮਾਮਲੇ 'ਚ?
ਸਾਹਿਬ ਨੇ ਕਿਹਾ, ਜੱਜ ਸਾਹਿਬ ਨੇ ਕਿਹਾ ਕਿ ਜੋ ਤੁਸੀਂ ਹੁਣ ਤੱਕ ਕੀਤਾ, ਉਹ ਰਿਕਾਰਡ ਲੈ ਕੇ ਆਓ। ਮੈਂ ਮੰਗਿਆ ਕਿ ਮੈਨੂੰ ਇਨਸਾਫ ਨਹੀਂ ਮਿਲਿਆ, ਮੇਰੀ ਪ੍ਰਾਪਰਟੀ ਹੈ, ਮੇਰੀ ਜ਼ਿੰਦਗੀ ਤਬਾਹ ਕੀਤੀ ਹੈ, ਇਹ ਪੁਲਿਸ ਕਰਦੀ ਕੀ ਹੈ? ਪੁਲਿਸ ਨੂੰ ਆਪਣਾ ਕੰਮ ਕਰਨਾ ਚਾਹੀਦਾ, ਨਾ ਕਿ ਲੋਕਾਂ ਦੇ ਘਰਾਂ ਤੇ ਕਬਜ਼ੇ ਕਰਨੇ ਚਾਹੀਦੇ ਹੈ।
ਹੁਣ ਤੱਕ ਕਿਹੜੀ ਕਿਹੜੀ ਚੀਜ਼ ਕਬਜ਼ੇ 'ਚ ਹੈ ਤੁਹਾਡੀ, ਜੋ ਮਾਫੀਆ ਨੇ ਕਬਜ਼ਾ ਕੀਤਾ?
ਸਰ, ਛੱਡੇ ਹੀ ਕੱਖ ਨਹੀਂ ਇਹਨਾਂ ਨੇ। ਇਹ ਕੋਠੀ ਉਹ ਬੜੀਆਂ ਸੱਧਰਾਂ ਨਾਲ ਬਣਾਈ ਸੀ, ਉਹ ਥਾਣੇਦਾਰ ਰਜੇਸ਼ ਕੁਮਾਰ ਨੇ ਵੇਚਤੀ। ਇੱਕ ਘਰੇ ਨਵੀਂ ਗੱਡੀ ਖੜ੍ਹੀ ਸੀ, ਉਹ ਚੋਰੀ ਕਰਕੇ 9 ਮਹੀਨਿਆਂ ਬਾਅਦ ਸਰ ਉਹ ਗੱਡੀ ਮਾਡਲ ਟਾਊਨ ਪੁਲਿਸ ਚੱਕ ਕੇ ਲਿਆਉਂਦੀ ਆ। ਤਾਂ ਇੱਕ AIG ਸੀਗਾ ਉਹ, ਧਾਲੀਵਾਲ ਸਾਹਿਬ ਕਹਿੰਦੇ ਤੂੰ ਦੇਖ, ਕਹਿੰਦਾ ਜੋਗਿੰਦਰ ਕੌਰ ਸੰਧੂ ਸਾਨੂੰ ਰਿਕਾਰਡ ਨਹੀਂ ਦਿੰਦੀ। ਤੂੰ ਰਿਕਾਰਡ ਲੈ ਨਾ ਜਾ ਕੇ ਮਾਡਲ ਟਾਊਨ ਪੁਲਿਸ ਤੋਂ, ਤੂੰ ਮੇਰੇ ਤੋਂ ਕੀ ਲੈਣਾ? ਫਿਰ ਕਹਿੰਦਾ ਜੀ ਡਾਕਾ ਪਿਆ ਤਾਂ ਡਾਕੇ ਦਾ ਸਬੂਤ ਨਹੀਂ। ਸਰ ਦੇਖੋ, ਸਵੇਰੇ 6 ਵਜੇ ਲੈਂਡਲਾਈਨ ਉਹਨਾਂ ਨੇ ਪਹਿਲਾਂ ਹੀ ਕੱਟ ਦਿੱਤਾ, ਮੋਬਾਈਲ ਮੇਰੇ ਚੱਕ ਕੇ ਉਹਨਾਂ ਨੇ ਜੇਬ 'ਚ ਪਾ ਲਏ। ਇਹਨੂੰ ਪੁੱਛੇ, ਉੱਥੇ ਵੀਡੀਓ ਕੌਣ ਬਣਾਉਂਦਾ? ਮੈਨੂੰ ਤਾਂ ਚਾਰ ਪਿਸਤੌਲਾਂ ਦੇ ਉੱਤੇ ਉਹਨਾਂ ਨੇ ਮੇਰੇ ਸਿਰ ਤੇ ਤਾਣੇ ਹੋਏ ਸੀਗੇ ਵੀ ਤੂੰ ਵੀਡੀਓ ਬਣਾ ਲੈਂਦਾ ਜਾ ਕੇ, ਆਪੇ ਹੀ ਸਬੂਤ ਬਣ ਜਾਂਦੇ। ਜਿਹੜੇ ਰਹਿੰਦੇ ਖੂੰਹਦੇ ਸਬੂਤ ਸੀ, ਉਹ ਰਜੇਸ਼ ਕੁਮਾਰ ਨੇ ਮੇਰੀ ਫਾਈਲ ਹੀ ਜ਼ਬਤ ਕਰ ਲਈ।
ਇਹਦੇ ਬਾਡੀਗਾਰਡ ਦੇ ਬਿਆਨਾਂ 'ਚ ਆ ਕਿ ਜੋਗਿੰਦਰ ਕੌਰ ਸੰਧੂ ਦਾ ਗੋਲਡ ਕੈਸ਼ ਸਾਰਾ ਇਹਨੇ ਖੋਹਿਆ SHO ਨੇ, ਔਰ ਉਹਦੇ ਕੋਲ ਇੱਕ ਕਾਗਜ਼ਾਂ ਪੱਤਰਾਂ ਦੀ ਫਾਈਲ ਸੀ।
26 ਜਨਵਰੀ ਨੂੰ ਕੀ ਕਰਨਾ ਫਿਰ?
26 ਜਨਵਰੀ ਨੂੰ ਜੇ ਜਾਵਾਂਗੇ ਫਿਰ ਜਿੱਦਾਂ ਪਹਿਲਾਂ ਕਰਦੇ ਉਹ ਭਰਾਵੋ, ਸਾਨੂੰ ਵੀ 26 ਜਨਵਰੀ ਮੀਨਸ ਇੰਡੀਪੈਂਡੈਂਸ ਡੇ, ਤੇ ਸਾਨੂੰ ਵੀ ਦਿਓ ਨਾ। ਹੁਣ ਤਾਂ ਸਭ ਕੁਝ ਕਲੀਅਰ ਹੋ ਗਿਆ। ਹੁਣ ਇਹ ਵੀ ਕਲੀਅਰ ਹੋ ਗਿਆ ਵੀ ਡਾਕੂ ਵੀ ਤੁਸੀਂ, ਲੈਂਡ ਗ੍ਰੈਬਰ ਵੀ ਤੁਸੀਂ, ਸਨੈਚਰ ਵੀ ਤੁਸੀਂ, ਸਭ ਕੁਝ ਤੁਸੀਂ ਹੋ ਪੁਲਿਸ।
ਜਿਹੜੇ ਝੂਠੇ ਕੇਸ ਪਾਏ ਸੀ, ਉਹ ਕਿੰਨਿਆਂ 'ਚ ਬਰੀ ਹੋ ਗਏ ਤੁਸੀਂ?
ਸਾਰਿਆਂ ਚੋਂ।
ਕਿੰਨੇ ਕੁ ਸੀਗੇ?
ਉਹ ਪਤਾ ਨਹੀਂ, ਮੈਂ ਗੱਲ ਨਹੀਂ, ਕੇਸ ਤਾਂ ਸੀਗੇ ਸਿਰਫ ਨੌ।
ਓਕੇ, ਤੁਹਾਡੇ ਖਿਲਾਫ?
ਉਹ ਤੋਂ ਬਾਅਦ ਉਹ ਚਲ ਜਾਓ ਉੱਥੇ ਮੁਕਤਸਰ ਸਾਹਿਬ, ਉਹ ਤੋਂ ਬਾਅਦ ਚਲ ਜਾਓ ਜਗਾਧਰੀ, ਉਹ ਤੋਂ ਬਾਅਦ ਜਲੰਧਰ, ਕਪੂਰਥਲਾ, ਫੜ ਹੋ ਗਏ। ਇਨਕੁਆਰੀਆਂ ਦੇ ਵਿੱਚ ਇਹ ਫੜ ਹੋ ਗਏ।
ਝੂਠ ਫੜਿਆ ਗਿਆ?
ਹਾਂਜੀ।
ਬਰੀ ਦੋ ਚ ਹੋ ਗਏ ਤੁਸੀਂ?
ਸਾਰਿਆਂ ਚ ਹੋ ਗਏ ਜੀ।
ਤੇ ਮੁੱਖ ਮੰਤਰੀ ਸਾਹਿਬ ਨੂੰ ਕੀ ਅਪੀਲ ਹੈ?
ਮੁੱਖ ਮੰਤਰੀ ਸਾਹਿਬ ਮਿਲਦੇ ਹੀ ਨਹੀਂ। ਉਹ ਤਾਂ ਜਾਓ ਨਾ, ਉੱਥੇ ਮੂਹਰੇ ਪੁਲਿਸ ਖੜੀ ਹੁੰਦੀ ਹੈ, ਨਹੀਂ ਮਿਲ ਸਕਦੇ। ਜਾਂ ਫਿਰ ਚੰਡੀਗੜ੍ਹ ਪੁਲਿਸ, ਅੱਜ ਮੈਂ ਤੁਹਾਡੇ ਚੈਨਲ ਰਾਹੀਂ ਕਹਿ ਰਹੀ ਹਾਂ ਚੰਡੀਗੜ੍ਹ ਪੁਲਿਸ ਨੂੰ, ਸਰ ਪਲੀਜ਼, ਤੁਸੀਂ ਸਾਡੀ ਬਹੁਤ ਹੈਲਪ ਕੀਤੀ, ਸਾਨੂੰ ਪ੍ਰੋਟੈਕਟ ਵੀ ਕੀਤਾ, ਸਾਡੇ ਨਾਲ ਵੀ CM ਦੇ ਗਏ, ਬਟ ਪਲੀਜ਼ ਇਹਨਾਂ ਚੋਰਾਂ ਡਾਕੂਆਂ ਲਈ ਨਾ ਆਓ, ਸਾਨੂੰ ਸਾਡੇ ਹੱਕਾਂ ਲਈ ਲੜਨ ਦਿਓ। ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਅਸੀਂ ਕੋਈ ਗਲਤ ਹਰਕਤ ਨਹੀਂ ਕਰਦੇ। ਇਸ ਵਾਸਤੇ ਇਹ ਚੰਡੀਗੜ੍ਹ ਪੁਲਿਸ ਨੂੰ ਫਟਾਫਟ ਕਰਦੇ ਆ ਵੀ ਆ ਜਾਓ ਭਾਈ ਸਰ, ਤੁਹਾਨੂੰ ਦੱਸੋ ਕਾਹਦਾ ਡਰ ਆ ਸਾਤੋਂ? ਜਿਹੜਾ ਇਲੀਗਲ ਹਥਿਆਰ ਮੰਗਾਉਂਦਾ, ਉਹ ਤੋਂ ਤੁਹਾਨੂੰ ਡਰ ਨਹੀਂ? ਉਹਨੂੰ ਰਾਤ ਨੂੰ 11 ਵਜੇ ਤੁਸੀਂ ਸੱਤਵੀਂ ਮੰਜ਼ਲ ਤੇ ਵਾੜਦੇ ਸਰ ਰਾਤ ਨੂੰ 11 ਵਜੇ। ਕੀ DGP ਸਾਹਿਬ ਦੀ ਸਿਕਿਉਰਿਟੀ ਦਾ ਖਤਰਾ ਨਹੀਂ? ਕੀ DGP ਸਾਹਿਬ ਕਿਉਂ ਨਹੀਂ ਇਸ ਚੀਜ਼ ਨੂੰ ਸੁਣਦੇ? ਕੱਲ੍ਹ ਕੋਈ ਗੱਲ ਹੋ ਗਈ, ਉਹਦਾ ਕੌਣ ਜ਼ਿੰਮੇਦਾਰ ਹੋਊਗਾ? ਅਸੀਂ ਐਂਟਰੀ ਪਾਸ ਲੈਂਦੇ ਹਾਂ, ਫਿਰ ਇਹਨਾਂ ਨੂੰ ਖਤਰਾ, ਲੇਕਿਨ ਉਹਦਾ ਐਂਟਰੀ ਪਾਸ ਰਾਤ ਨੂੰ 11 ਵਜੇ ਜੀ ਦੱਸੋ ਕੌਣ ਜਾਂਦਾ?
ਕਿੰਨੇ ਸਾਲ ਹੋ ਗਏ ਤੁਹਾਨੂੰ ਇਨਸਾਫ ਦੀ ਮੰਗ ਕਰਦੇ ਨੂੰ?
ਪੂਰੇ 21 ਸਾਲ ਹੋ ਗਏ, ਪੂਰੀ ਜ਼ਿੰਦਗੀ ਤਬਾਹ ਹੋ ਗਈ।
ਕਹਿੰਦੇ ਹੁੰਦੇ ਆ 12 ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਆ, ਉਹ ਤਾਂ ਫਿਰ ਜਿਹੜਾ ਮੁਹਾਵਰਾ ਉਹ ਵੀ ਫੇਲ ਹੋ ਗਿਆ।
ਉਹ ਤਾਂ ਸਰ ਇਹਨਾਂ ਨੂੰ ਪਤਾ ਹੋਊਗਾ, ਜਿਨ੍ਹਾਂ ਨੇ ਆਪਣਾ ਮਨ ਬਣਾਇਆ ਹੋਇਆ ਕਿ ਅਸੀਂ ਜਸਟਿਸ ਹੋਣੀ ਨਹੀਂ, ਲੁੱਟਣਾ ਹੀ ਆ ਜੀ। ਇੱਕ SHO ਜਦ ਲੁੱਟਦਾ, ਉੱਤੇ ਪਰਚਾ ਦਰਜ ਹੁੰਦਾ, ਸੋ ਸ਼ੇਮਫੁਲ। ਇਹ ਉਹਨੂੰ ਬਚਾਉਣ ਵਾਸਤੇ ਮੈਨੂੰ ਫਸਾਈ ਜਾਂਦੇ ਆ। ਉਹ ਉੱਥੇ ਫਾਰਮ ਹਾਊਸ ਬਣਾ ਕੇ ਐਸ਼ ਕਰਦਾ ਫਿਰਦਾ, ਅਸੀਂ ਫਿਰ DGP ਦੇ ਮੂਹਰੇ ਜਾ ਕੇ ਮਿੰਨਤਾਂ ਕਰਾਂਗੇ ਵੀ ਤੂੰ ਸਾਨੂੰ ਦੇ ਭਾਈ, ਜਸਟਿਸ ਦੇ।
ਹਾਈ ਕੋਰਟ ਤੋਂ ਕਿੰਨੀ ਕੁ ਉਮੀਦ ਹੈ ਤੁਹਾਨੂੰ?
ਬਹੁਤ ਜ਼ਿਆਦਾ ਜੀ। ਮੈਨੂੰ ਪਹਿਲਾਂ ਵੀ ਮਾਨਯੋਗ ਹਾਈ ਕੋਰਟ ਨੇ ਬਚਾਇਆ ਔਰ ਮੈਨੂੰ ਜੁਡੀਸ਼ਰੀ ਨੇ ਹੀ ਬਚਾਇਆ। ਹੁਣ ਦੇਖੋ, ਜਿਹੜਾ ਇਹਨਾਂ ਦਾ ਉਹ ਮੋਹਨ ਲਾਲ DSP ਆ, 2022 ਤੋਂ ਉਹਦੇ ਵਾਰੰਟ ਨਿਕਲ ਰਹੇ ਆ ਵੀ ਤੂੰ ਇੱਧਰ ਆ, ਤੈਨੂੰ ਕਦੋਂ ਬਿਆਨ ਦਿੱਤੇ ਸੀ? ਆਉਂਦਾ ਹੀ ਨਹੀਂ। ਉਹਦਾ ਜਿਹੜਾ ਰਿਕਾਰਡ ਆ, CP Ludhiana ਭੇਜਦਾ ਨਹੀਂ। ਕੱਲ੍ਹ ਵੀ ਮੈਂ ਕਹਿ ਕੇ ਆਈ ਆ ਉਹਨਾਂ ਦੇ ਉਹ ਕੰਪਲੇਂਟ ਬ੍ਰਾਂਚ, ਪਲੀਜ਼, ਸਾਡੇ ਨਾਲ ਤੁਹਾਡਾ ਕਾਹਦਾ ਵੈਰ ਆ? ਭੇਜੋ ਉਹਦਾ ਰਿਕਾਰਡ ਉੱਥੇ।